ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਸਿਰਫ ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਆ। ਰਿਸ਼ਤਾ ਤੁਸੀਂ ਫਾਈਲ ਨੰਬਰ ਦੱਸ ਕੇ ਸਾਡੇ ਤੋਂ ਲੈ ਸਕਦੇ ਹੋ ਜੀ। ਕੁੜੀ ਵਾਲਿਆਂ ਦਾ ਬਾਇਓਡਾਟਾ ਤੁਹਾਨੂੰ ਦਿੱਤਾ ਜਾਊਗਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਸਾਡੇ ਦੁਆਰਾ ਪਰਿਵਾਰਾਂ ਨੂੰ ਰਿਸ਼ਤੇ ਮੈਚ ਕਰਕੇ ਵੀ ਦਿੱਤੇ ਜਾਂਦੇ ਆ ਤੇ ਨਾਲ ਹੀ ਚੈਨਲ ਤੇ ਐਡ ਵੀ ਲਗਵਾਈ ਜਾਂਦੀ ਹੈ। ਐਡ ਲੜਕੀਆਂ ਦੀ ਫ੍ਰੀ ਹੁੰਦੀ ਹੈ ਜੀ, ਸੋ ਤੁਸੀਂ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋਗੇ। ਰਿਸ਼ਤਾ ਹੈ ਚਾਰ ਸੌ ਸੱਤਰ ਨੰਬਰ, ਜ਼ਿਲ੍ਹਾ ਮੋਗੇ ਤੋਂ ਆ, ਕਾਸਟ ਐਸਸੀ, ਮਜਬੀ ਸਿੱਖ ਲੜਕੀ, band score ਛੇ, qualification graduation BCom, age twenty-four years old, height ਪੰਜ ਫੁੱਟ ਅੱਠ ਇੰਚ, ਫੈਮਿਲੀ ਮੈਂਬਰ ਪੰਜ, ਪੇਰੈਂਟਸ ਇੱਕ, ਸਿਸਟਰ ਇੱਕ, ਬ੍ਰਦਰ। ਕੈਨੇਡਾ ਦੇ ਫੁੱਲ ਖਰਚੇ ਲਈ ਐਸਸੀ ਮਜਬੀ ਸਿੱਖ ਲੜਕਾ ਚਾਹੀਦਾ ਜੀ। ਪੱਕੀ ਮੈਰਿਜ ਕਰਨੀ ਹੈ, ਲੜਕਾ ਵੈਸ਼ਨੂ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਇਕਹੱਤਰ ਨੰਬਰ, ਨਾਮ ਕੌਰ, ਕਾਸਟ ਆ ਜੱਟ ਸਿੱਖ, ਜ਼ਿਲ੍ਹਾ ਮੋਗਾ, ਗੋਤ ਆ ਕੁੜੀ ਦਾ ਸ਼ੇਰਗਿੱਲ, ਉਮਰ ਪੰਦਰਾਂ ਅੱਠ ਉੱਨੀ ਸੌ ਛਿਆਨਵੇਂ ਦਾ ਬਾਰਨ, ਕੱਦ ਆ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਕਾਮ ਪਾਸ, ਘਰ 'ਚ ਮੈਂਬਰ ਹੈ ਜੀ ਮਾਤਾ ਪਿਤਾ, ਦੋ ਭਰਾ ਨੇ, ਇੱਕ ਭਰਾ ਮੈਰਿਡ। ਰਿਸ਼ਤਾ ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੱਕ ਹੋਵੇ, ਘਰ-ਬਾਰ ਵਧੀਆ ਹੋਵੇ, ਮੁੰਡਾ ਸਿਰਫ ਮੋਨਾ ਹੀ ਹੋਵੇ। ਕੁੜੀ ਘਰ ਦਾ ਸਾਰਾ ਕੰਮਕਾਰ ਜਾਣਦੀ ਆ, ਨਾਲ ਦੋ ਸਾਲ ਦਾ ਪਾਰਲਰ ਦਾ ਕੋਰਸ ਕਰਿਆਗਾ। ਅਗਲਾ ਰਿਸ਼ਤਾ ਹੈ ਚਾਰ ਸੌ ਬਹੱਤਰ ਨੰਬਰ, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਕਾਸਟ ਆ ਜੱਟ ਸਿੱਖ, ਗੋਤ ਸਰਾਂ, ਉਮਰ ਅੱਠ ਤਿੰਨ ਉੱਨੀ ਸੌ ਨੜਿਨਵੇਂ, ਕੱਦ ਆ ਕੁੜੀ ਦਾ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ ਮੈਰਿਡ, ਕੁੜੀ ਸਿੰਗਲ ਹੈ। ਰਿਸ਼ਤਾ ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਮੁੰਡਾ ਮੋਨਾ ਹੋਵੇ, ਜ਼ਮੀਨ ਪੰਜ ਤੋਂ ਸੱਤ ਕਿੱਲੇ ਤੱਕ ਹੋਵੇ ਅਤੇ ਨਸ਼ਾ ਰਹਿਤ ਹੋਵੇ, ਸਾਰੀ ਫੈਮਿਲੀ ਵੈਸ਼ਨੂ ਹੋਵੇ। ਵਿਆਹ ਵਧੀਆ ਕਰਨਾ ਇਸ ਫੈਮਿਲੀ ਨੇ। ਅਗਲਾ ਰਿਸ਼ਤਾ ਆਇਆ ਚਾਰ ਸੌ ਅਠੱਤਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਹੁਸ਼ਿਆਰਪੁਰ ਆ, ਡੇਟ ਆਫ ਬਰਥ ਬਾਈ ਪੰਜ ਉੱਨੀ ਸੌ ਛਿਆਨਵੇਂ, ਕੱਦ ਪੰਜ ਛੇ, ਫੈਮਿਲੀ ਚ ਭਰਾ ਇੱਕ ਕੈਨੇਡਾ, ਪੜ੍ਹਾਈ ਬੀਐਸਸੀ ਸਾਇੰਸ, ਕੰਮ ਕੁੜੀ ਕੈਨੇਡਾ ਪੀਆਰ ਆ। ਮੰਗ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਦਸ ਕਿੱਲੇ ਜ਼ਮੀਨ ਹੋਵੇ, ਅੰਮ੍ਰਿਤ ਸਿੱਖ ਅੰਮ੍ਰਿਤਧਾਰੀ ਸਿੱਖ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਚੁਹੱਤਰ, ਨਾਮ ਕੌਰ, ਪਤਾ ਤਰਨਤਾਰਨ, ਕਾਸਟ ਆ ਜੱਟ ਸਿੱਖ, ਉਮਰ ਆ ਉੱਨੀ ਸੌ ਤਰਾਨਵੇਂ, ਕੱਦ ਆ ਪੰਜ ਫੁੱਟ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਕੈਨੇਡਾ ਪੀਆਰ ਨਰਸਿੰਗ ਜੌਬ। ਮੰਗ ਹੈ ਜੀ ਮੁੰਡਾ ਕੈਨੇਡਾ ਵਰਕ ਪਰਮਿਟ ਜਾਂ ਫਿਰ ਪੀਆਰ ਹੋਵੇ, ਕੱਦ ਮੁੰਡੇ ਦਾ ਪੰਜ ਫੁੱਟ ਅੱਠ ਹੋਵੇ ਜੀ, ਦਸ ਦਸ ਸੌਰੀ ਦਸ ਕਿੱਲੇ ਜ਼ਮੀਨ ਹੋਵੇ ਅਤੇ ਨਸ਼ਾ ਰਹਿਤ ਹੋਵੇ।
ਅਗਲਾ ਰਿਸ਼ਤਾ ਆਇਆ ਚਾਰ ਸੌ ਪਝੱਤਰ। ਨਾਮ ਕੌਰ, ਜ਼ਿਲ੍ਹਾ ਇਹਨਾਂ ਦਾ ਬਠਿੰਡਾ, ਕਾਸਟ ਆ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਛੱਬੀ ਨੌਂ ਉੱਨੀ ਸੌ ਉਨਾਨਵੇਂ, ਕੱਦ ਆ ਪੰਜ ਫੁੱਟ ਅੱਠ ਇੰਚ, ਪੜ੍ਹਾਈ ਜੀਐਨਐਮ ਨਰਸਿੰਗ ਤੇ ਨਾਲ ਨੈਣੀ ਦਾ ਕੋਰਸ ਕਰਿਆ। ਭੈਣ ਕੋਈ ਨਹੀਂ, ਇੱਕ ਭਰਾ ਮੈਰਿਡ ਆ, ਯੂ ਐਸ ਏ 'ਚ ਆ ਭਰਾ। ਕੁੜੀ ਨਿਊਜ਼ੀਲੈਂਡ ਨਰਸ ਹੈ। ਕੁੜੀ ਥੋੜਾ ਚਿਰ ਹੀ ਕੁੜੀ ਦਾ ਥੋੜੇ ਚਿਰ 'ਚ ਹੀ ਡਿਵੋਰਸ ਹੋ ਗਿਆ ਸੀ ਜੀ। ਰਿਸ਼ਤਾ ਮੁੰਡਾ ਨਿਊਜ਼ੀਲੈਂਡ, ਆਸਟ੍ਰੇਲੀਆ ਪੀਆਰ ਹੋਵੇ ਜਾਂ U S A green card holder ਹੋਵੇ। ਰਿਸ਼ਤਾ ਸਿਰਫ ਜੱਟ ਸਿੱਖ ਪਰਿਵਾਰ ਤੋਂ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਛਿਹੱਤਰ ਨੰਬਰ। ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਆ ਕੁੜੀ ਦਾ ਵੜੈਚ, ਉਮਰ ਅੱਠ ਚਾਰ ਉੱਨੀ ਸੌ ਇਕਾਨਵੇਂ, ਹਾਈਟ ਹੈਗੀ ਆ ਪੰਜ ਫੁੱਟ ਦੋ ਇੰਚ, ਪੜ੍ਹਾਈ G N M and post basic nursing। ਭਰਾ ਇੱਕ ਕੈਨੇਡਾ ਪੀਆਰ ਆ, ਮਾਤਾ ਪਿਤਾ ਕੋਲ ਵੀਜ਼ਾ ਹੈਗਾ ਜੀ ਦਸ ਸਾਲ ਦਾ ਵਿਜ਼ਟਰ, ਕੰਮ ਵਰਕ ਪਰਮਿਟ ਤੇ ਆ ਲੜਕੀ, ਪੀਆਰ ਫਾਈਲ ਅਪਲਾਈ ਆ। ਮੰਗ ਆ ਮੁੰਡਾ ਕੈਨੇਡਾ ਹੋਵੇ ਜਾਂ ਪੰਜਾਬ, ਖਾਨਦਾਨੀ ਪਰਿਵਾਰ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਸਤੱਤਰ। ਨਾਮ ਕੌਰ, ਕਾਸਟ ਆ ਜੱਟ ਸਿੱਖ, ਜ਼ਿਲ੍ਹਾ ਬਰਨਾਲਾ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਐਸਸੀ ਨਾਨ ਮੈਡੀਕਲ। ਭੈਣ ਇੱਕ ਮੈਰਿਡ ਆ, ਭਰਾ ਦੋ ਨੇ, ਇੱਕ ਇੰਡੀਆ, ਇੱਕ ਕੈਨੇਡਾ। ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਕੰਮ Canada P R, job in bank accountant। ਮੰਗ ਆ ਮੁੰਡਾ ਕੈਨੇਡਾ 'ਚ ਹੋਵੇ, ਭਾਵੇਂ ਪੀਆਰ ਜਾਂ ਫਿਰ ਟੀਆਰ, ਵਧੀਆ ਜ਼ਮੀਨ ਹੋਵੇ ਜੀ ਦਸ ਕਿੱਲੇ ਤੋਂ ਉੱਪਰ। ਅਗਲਾ ਰਿਸ਼ਤਾ ਆਇਆ ਚਾਰ ਸੌ ਅਠੱਤਰ। ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਆ ਗਿੱਲ, ਉਮਰ ਹੈ ਜੀ ਚੌਂਤੀ ਸਾਲ, ਕੈਨੇਡੀਅਨ ਬੋਰਨ, ਹਾਈਟ ਪੰਜ ਫੁੱਟ ਛੇ ਇੰਚ, ਪੜ੍ਹਾਈ ਡਿਗਰੀ ਇਨ ਲਾ, ਕੰਮ working with a law firm। ਮੰਗ ਆ ਮੁੰਡਾ ਕੈਨੇਡਾ ਦਾ ਬੋਰਨ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਨੌਕਰੀ ਵਾਲਾ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੀ ਰਿਸ਼ਤਾ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਉਨਾਸੀ ਨੰਬਰ। ਨਾਮ ਕੌਰ, ਪਤਾ ਯੂ ਐਸ ਏ ਸਿਟੀਜ਼ਨ, ਕਾਸਟ ਆ ਜੱਟ ਸਿੱਖ, ਗੋਤ ਆ ਬੈਣੀਪਾਲ, ਉਮਰ ਤਿੰਨ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ B pharmacy from Guru Nanak Dev University, R N from U S A, all family settle U S A। ਮੰਗ ਆ ਮੁੰਡਾ ਯੂ ਐਸ ਏ ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ। ਇਹ ਹੈ ਜੀ ਯੂ ਐਸ ਏ ਤੋਂ ਰਿਸ਼ਤਾ। ਅਗਲਾ ਰਿਸ਼ਤਾ ਆਇਆ ਚਾਰ ਸੌ ਅੱਸੀ ਨੰਬਰ। ਨਾਮ ਕੌਰ, ਪਤਾ ਮਲੇਰਕੋਟਲਾ, ਕਾਸਟ ਆ ਜੱਟ ਸਿੱਖ, ਉਮਰ ਇੱਕ ਬਾਰਾਂ ਉੱਨੀ ਸੌ ਪਚਾਨਵੇਂ, ਕੱਦ ਆ ਪੰਜ ਤਿੰਨ, ਪੜ੍ਹਾਈ ਬੀਐਸਸੀ ਨਰਸਿੰਗ, ਦੋ ਸਾਲ ਦਾ diploma health care in Canada, ਕੰਮ ਕੁੜੀ ਕੈਨੇਡਾ ਪੀਆਰ ਆ, ਜੌਬ ਆ job register nurse in Canada। ਭੈਣ ਭਰਾ ਗੇ। ਮੰਗ ਆ ਮੁੰਡਾ ਸੋਹਣਾ ਸੁਨੱਖਾ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ ਅਤੇ ਸੇਮ ਸਟੱਡੀ ਹੋਵੇ। ਅਗਲਾ ਰਿਸ਼ਤਾ ਆਇਆ ਜੀ ਚਾਰ ਸੌ ਇਕਿਆਸੀ, ਜ਼ਿਲ੍ਹਾ ਜਲੰਧਰ ਤੋਂ ਆ ਜੀ। ਨਾਮ ਡਿੰਪਲ, ਕਾਸਟ ਆ ਭਗਤ, ਗੋਤ ਆ ਲਹਿਰੀ, ਡੇਟ ਆਫ ਬਰਥ ਵੀਹ ਛੇ ਉੱਨੀ ਸੌ ਛਿਆਨਵੇਂ, ਕੱਦ ਪੰਜ ਦੋ, family details father Rajkumar, occupation store U S A address, mother Sudesh Rani, occupation housewife। ਲੜਕੀ ਨੇ ਪੜ੍ਹਾਈ ਬੀਏ ਪਾਸ ਕਰੀ ਹੈ, ਨਾਲ ਪਾਰਲਰ ਦਾ ਕੋਰਸ ਹੈ। Brother one married U S A manager study, sister one married England।
ਰਿਸ਼ਤਾ ਮੁੰਡਾ ਯੂ ਐਸ ਏ ਦਾ ਪੀ ਆਰ ਹੋਵੇ ਅਤੇ ਜਨਰਲ ਜਾਂ ਬੀ ਸੀ ਕਾਸਟ ਤੋਂ ਹੋਵੇ ਮੁੰਡੇ ਦੀ। ਪਰਿਵਾਰ ਦਾ ਨੰਬਰ ਨੋਟ ਕਰੋ ਤਿਰਾਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਚੌਂਤੀ। ਇਸ ਰਿਸ਼ਤੇ ਵਾਸਤੇ ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਇਸ ਪਰਿਵਾਰ ਨੂੰ ਯੂ ਐਸ ਏ ਤੋਂ ਪੀ ਆਰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ। ਸਿਰਫ ਉਹੀ ਪਰਿਵਾਰ ਵਾਲੇ ਫੋਨ ਕਰਨ ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਗਾ। ਅਗਲਾ ਰਿਸ਼ਤਾ ਆਇਆ ਚਾਰ ਸੌ ਬਿਆਸੀ, ਜ਼ਿਲ੍ਹਾ ਗੁਰਦਾਸਪੁਰ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਆ ਘੁੰਮਣ, ਡੇਟ ਆਫ ਬਰਥ ਅੱਠ ਦਸ ਉੱਨੀ ਸੌ ਛਿਆਨਵੇਂ, ਕੱਦ ਆ ਪੰਜ ਫੁੱਟ ਛੇ ਇੰਚ, ਪੜ੍ਹਾਈ B A, B Ed, M A, double M A, ਦੋਵੇਂ ਸਰਕਾਰੀ ਟੀਚਰ ਵਾਲੇ ਪੇਪਰ ਕਲੀਅਰ ਹੈ ਜੀ ਅਤੇ ਜੌਬ ਸਰਕਾਰੀ ਟੀਚਰ, ਸ਼ਹਿਰ 'ਚ ਡਿਊਟੀ। ਰਿਸ਼ਤਾ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਵਧੀਆ ਤਨਖਾਹ ਹੋਵੇ, ਕੱਦ ਛੇ ਫੁੱਟ ਤੱਕ ਹੋਵੇ, ਜ਼ਮੀਨ ਪੰਜ ਪਲੱਸ ਹੋਵੇ, ਨਸ਼ਾ ਰਹਿਤ ਹੋਵੇ ਬਿਲਕੁਲ, ਪਰਿਵਾਰ ਵੈਸ਼ਨੂੰ ਹੋਵੇ, ਪਰਿਵਾਰ 'ਚ ਮੁੰਡੇ ਦੇ ਮਾਤਾ ਪਿਤਾ ਤੇ ਭੈਣ ਭਰਾ ਵਿਆਹੇ ਜਾਂ ਫਿਰ ਅਨਮੈਰਿਡ ਜ਼ਰੂਰ ਹੋਵੇ, ਵਧੀਆ ਫੈਮਿਲੀ ਹੋਵੇ ਜੀ ਤੇ ਬੰਦੇ ਖਾਨਦਾਨੀ ਅਤੇ ਇੱਜ਼ਤ ਪੱਖੋਂ ਵਧੀਆ ਹੋਣ। ਇਹ ਸੀ ਸਰਕਾਰੀ ਕੁੜੀ ਦਾ ਰਿਸ਼ਤਾ ਗਾ, ਚਾਰ ਸੌ ਬਿਆਸੀ ਨੰਬਰ ਫਾਈਲ ਰਿਸ਼ਤਾ। ਅਗਲਾ ਰਿਸ਼ਤਾ ਆਇਆ ਚਾਰ ਸੌ ਤਿਰਾਸੀ ਨੰਬਰ ਫਾਈਲ ਰਿਸ਼ਤਾ। ਨਾਮ ਕੌਰ, ਕਾਸਟ ਹੈ ਸੁਨਿਆਰ, ਜ਼ਿਲ੍ਹਾ ਹੈਗਾ ਬਠਿੰਡਾ ਤੇ ਉਮਰ ਅਠਾਈ ਤਿੰਨ ਦੋ ਹਜ਼ਾਰ ਦੋ ਦਾ ਬਰਥ, ਕੱਦ ਆ ਪੰਜ ਫੁੱਟ ਚਾਰ ਇੰਚ, ਪੜ੍ਹਾਈ ਪਲੱਸ ਟੂ, ਐਨ ਟੀ ਟੀ ਤੇ ਪੀਟੀਏ ਚੋਂ ਛੇ ਬੈਂਡ ਆਏ ਹੋਏ ਆ। ਮੁੰਡਾ ਜੋ ਪੈਸੇ ਲਾ ਸਕਦਾ ਹੋਵੇ ਬਾਹਰ ਜਾਣ ਲਈ। ਮਦਰ ਸੁਖਪਾਲ ਕੌਰ, ਫਾਦਰ ਦਿਲ ਪਿਆਸ ਸਿੰਘ। ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਨਵੇਂ ਛੇ ਸੌ ਤਰਤਾਲੀ ਉਨਤਾਲੀ ਜ਼ੀਰੋ ਬਿਆਲੀ। ਅਗਲਾ ਰਿਸ਼ਤਾ ਆਇਆ ਚਾਰ ਸੌ ਚੁਰਾਸੀ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਕਾਸਟ ਅਰੋੜਾ ਸਿੱਖ, ਗੋਤ ਆ ਗੁੰਬਦ, ਡੇਟ ਆਫ ਬਰਥ ਹੈ ਇਕੱਤੀ ਇੱਕ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀ ਸੀ ਏ ਕਲੀਅਰ ਹੈ ਜੀ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ, ਲੜਕੀ ਨਾਲ ਬੈਂਕ ਦੇ ਪੇਪਰ ਦੀ ਤਿਆਰੀ ਕਰ ਰਹੀ ਹੈ। ਰਿਸ਼ਤਾ ਸਿਰਫ ਅਰੋੜਾ ਸਿੱਖ ਕਾਸਟ ਤੋਂ ਹੋਵੇ, ਉਮਰ ਇੱਕ ਤੋਂ ਦੋ ਸਾਲ ਵੱਡੀ ਹੋਵੇ ਚਾਹੇ। ਮੁੰਡੇ ਦਾ ਆਪਣਾ ਕਾਰੋਬਾਰ ਅਤੇ ਬਿਜ਼ਨਸ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ। ਹੋਰ ਨਾਲ ਕਾਸਟਾਂ ਵਾਲੇ ਇਸ ਪਰਿਵਾਰ ਦਾ ਰਿਸ਼ਤਾ ਲੈਣ ਲਈ ਨਾ ਸੰਪਰਕ ਕਰਨ। ਇਹ ਰਿਸ਼ਤਾ ਸਿਰਫ ਅਰੋੜਾ ਸਿੱਖ ਫੈਮਿਲੀ 'ਚ ਹੀ ਪਰਿਵਾਰ ਵਾਲੇ ਕਰਨਗੇ ਜੀ, ਸੋ ਹੀ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਅਗਲਾ ਅਗਲੇ ਚਾਰ ਰਿਸ਼ਤੇ ਬਿਲਕੁਲ ਨਵੇਂ ਆ ਜੀ। ਚਾਰ ਸੌ ਬਾਨਵੇਂ ਨੰਬਰ ਫਾਈਲ ਰਿਸ਼ਤਾ, ਨਾਮ ਲਵਪ੍ਰੀਤ ਕੌਰ, ਕਾਸਟ ਆ ਸੈਣੀ ਸਿੱਖ, ਜ਼ਿਲ੍ਹਾ ਪਟਿਆਲਾ ਗਾ। ਡੇਟ ਆਫ ਬਰਥ ਬਾਰਾਂ ਅੱਠ ਉੱਨੀ ਸੌ ਪਚਾਨਵੇਂ, ਕੱਦ ਆ ਪੰਜ ਫੁੱਟ ਛੇ ਇੰਚ, ਪੜ੍ਹਾਈ B C A post graduation. Family 'ਚ ਮਾਤਾ ਪਿਤਾ, ਇੱਕ ਭਰਾ ਹੈਗੇ। ਆਪਣਾ ਫਾਦਰ ਆਪਣਾ ਵਧੀਆ ਫਾਦਰ ਸਾਹਿਬ ਦਾ ਬਿਜ਼ਨਸ ਆ ਜੀ, ਨਾਲ ਹੀ ਬ੍ਰਦਰ ਵੀ ਕੰਮ ਨਾਲ ਹੀ ਕਰਦੇ ਆ ਫਾਦਰ ਸਾਹਿਬ ਦੇ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ ਮੁੰਡੇ ਦਾ, ਆਪਣਾ ਕਾਰੋਬਾਰ ਜਾਂ ਫਿਰ ਸਰਕਾਰੀ ਜੌਬ ਕਰਦਾ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ ਜੀ, ਰੰਗ ਸਾਫ਼ ਆ। ਅਗਲਾ ਰਿਸ਼ਤਾ ਆਇਆ ਚਾਰ ਸੌ ਤਰਾਨਵੇਂ ਨੰਬਰ ਰਿਸ਼ਤਾ ਗਾ, ਕਾਸਟ ਨਾਈ ਸਿੱਖ ਤੋਂ, ਨਾਮ ਕੌਰ, ਡੇਟ ਆਫ ਬਰਥ ਪੱਚੀ ਤਿੰਨ ਉੱਨੀ ਸੌ ਅਠਾਨਵੇਂ, ਕੱਦ ਆ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ ਪਾਸ, ਨਾਲ ਬੀਏ ਦੀ ਪੜ੍ਹਾਈ ਚੱਲ ਰਹੀ ਹੈ, ਲਾਸਟ ਸਾਲ ਰਹਿ ਗਿਆ। ਫੈਮਿਲੀ 'ਚ ਮਾਤਾ ਪਿਤਾ ਤੇ ਦੋ ਭੈਣਾਂ, ਇੱਕ ਭਰਾ ਹੈ। ਭਰਾ ਲੜਕੀ ਦਾ ਮੈਰਿਡ ਆ। ਫਾਦਰ ਸਾਹਿਬ ਆਰਮੀ ਦੀ ਜੌਬ ਤੋਂ ਰਿਟਾਇਰਡ ਨੇ। ਰਿਸ਼ਤਾ ਮੁੰਡਾ ਪ੍ਰਾਈਵੇਟ ਜਾਂ ਫਿਰ ਸਰਕਾਰੀ ਜੌਬ ਕਰਦਾ ਹੋਵੇ, ਵਧੀਆ ਤਨਖਾਹ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਚੁਰਾਨਵੇਂ। ਇਹ ਰਿਸ਼ਤਾ ਹੈਗਾ ਰਵਿਦਾਸੀਏ ਕਾਸਟ ਤੋਂ, ਗੋਤ ਆ ਬੱਧਣ, ਡੇਟ ਆਫ ਬਰਥ ਇੱਕ ਇੱਕ ਤਰੀਕ ਉੱਨੀ ਸੌ ਨੜਿਨਵੇਂ ਦਾ ਬਾਰਨ, ਹਾਈਟ ਆ ਪੰਜ ਫੁੱਟ ਚਾਰ ਇੰਚ, ਪੜ੍ਹਾਈ ਕਰੀ ਹੈ ਡਬਲ ਐਮ ਏ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਨੇ। ਕੰਮ ਕੁੜੀ ਸਰਕਾਰੀ ਪੇਪਰ ਦੀ ਤਿਆਰੀ ਕਰ ਰਹੀ ਹੈ। ਰਿਸ਼ਤਾ ਮੁੰਡਾ ਸਰਕਾਰੀ ਲੱਗਿਆ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਰੰਗ ਸਾਫ਼ ਆ, ਵਿਆਹ ਵਧੀਆ ਕਰਨਾ ਜੀ। ਅਗਲਾ ਰਿਸ਼ਤਾ ਆਇਆ ਚਾਰ ਸੌ ਪਚਾਨਵੇਂ। ਰਿਸ਼ਤਾ ਗਾ ਇਹ ਕੰਬੋਜ ਸਿੱਖ ਕਾਸਟ ਤੋਂ, ਗੋਤ ਆ ਰਈਏ, ਡੇਟ ਆਫ ਬਰਥ ਛੇ ਦਸ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਐਸਸੀ ਨਾਨ ਮੈਡੀਕਲ ਦੋ ਸਾਲ ਦਾ, ਨਾਲ ਐਕਸਪੀਰੀਅੰਸ ਹਸਪੀਟਲ ਤੇ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਕਾਸਟ ਸਿਰਫ ਕੰਬੋਜ ਸਿੱਖ ਹੀ ਹੋਵੇ, ਕੱਦ ਮੁੰਡੇ ਦਾ ਛੇ ਫੁੱਟ ਹੋਵੇ। ਵਧੀਆ ਗੱਲ ਹੈ ਜੇਕਰ ਜ਼ਮੀਨ ਨਾਲ ਮੁੰਡੇ ਨੂੰ ਪੰਜ ਪਲੱਸ ਹੋਵੇ। ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਕੈਨੇਡਾ ਪੀਆਰ ਹੋਵੇ। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਰਿਸ਼ਤੇ। ਰਿਸ਼ਤਾ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕੁੜੀ ਵਾਲਿਆਂ ਦਾ ਡਾਟਾ ਦਿੱਤਾ ਜਾਊਗਾ ਜੀ ਤੁਹਾਨੂੰ। ਜੇਕਰ ਕਿਸੇ ਨੂੰ ਕੋਈ ਰਿਸ਼ਤਾ ਨਹੀਂ ਸਮਝ ਆਉਂਦਾ, ਉਹ ਤੁਸੀਂ ਸਾਡੇ ਤੋਂ ਡਾਟਾ ਲੈ ਸਕਦੇ ਹੋ ਜੀ। ਤੁਹਾਨੂੰ ਡਾਟਾ ਲੜਕੀ ਦੇ ਪਰਿਵਾਰ ਵਾਲਿਆਂ ਦਾ ਸੈਂਡ ਕੀਤਾ ਜਾਵੇਗਾ। ਚੈਨਲ ਤੇ ਜੁੜਨ ਲਈ ਤੁਹਾਡੇ ਸਭ ਦਾ ਧੰਨਵਾਦ ਹੈ ਜੀ। ਬਾਕੀ ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਹਰ ਰੋਜ਼ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।